नरेंद्र दामोदर दास मोदी ईश्वर की शपथ लेता हूं कि
भारतीय जनता पार्टी।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਤੀਸਰਾ ਸਹੁੰ ਚੁੱਕ ਸਮਾਗਮ ਦਾਦੂਜੋਧ ਵਿਖੇ ਰਵੀਕਰਨ ਸਿੰਘ ਕਾਹਲੋਂ ਵੱਲੋਂ ਭਾਜਪਾ ਵਰਕਰਾਂ ਨੂੰ ਦਿਖਾਇਆ ਗਿਆ ਲਾਈਵ। ਪ੍ਰਧਾਨ ਮੰਤਰੀ ਦੇ ਸਹੁੰ ਚੁੱਕ ਸਮਾਗਮ ਜੋ ਦਾਦੂਜੋਧ ਵਿਖੇ ਲਾਈਵ ਦਿਖਾਇਆ ਗਿਆ, ਰਵੀਕਰਨ ਸਿੰਘ ਕਾਹਲੋਂ ਵੱਲੋਂ ਭਾਜਪਾ ਵਰਕਰਾਂ ਨੂੰ ਇਸ ਮੌਕੇ ਵਧਾਈ ਦਿੱਤੀ ਗਈ ਅਤੇ ਲੱਡੂ ਵੰਡੇ ਗਏ, ਇੱਕ ਦੂਜੇ ਦਾ ਮੂੰਹ ਵੀ ਮਿੱਠਾ ਕਰਵਾਇਆ ਗਿਆ। ਇਸ ਮੌਕੇ ਰਵੀਕਰਨ ਸਿੰਘ ਕਾਹਲੋਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਬੜੀ ਖੁਸ਼ੀ ਦਾ ਇਤਿਹਾਸਕ ਦਿਨ ਹੈ, ਜੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਗਾਤਾਰ ਤੀਸਰੀ ਵਾਰ ਹੈਟ੍ਰਿਕ ਬਣਾ ਕੇ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕ ਰਹੇ ਹਨ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਉਹਨਾਂ ਦੀ ਕੈਬਨਿਟ ਭਾਰਤ ਨੂੰ ਵਿਕਾਸ ਦੀਆਂ ਲੀਹਾਂ ਤੇ ਅੱਗੇ ਲੈ ਕੇ ਤੁਰੇਗੀ। ਉਹਨਾਂ ਨੇ ਇਹ ਵੀ ਕਿਹਾ ਕਿ ਹਲਕਾ ਫਤਿਹਗੜ੍ਹ ਚੂੜੀਆਂ ਅਤੇ ਡੇਰਾ ਬਾਬਾ ਨਾਨਕ 'ਚ ਵੀ ਭਾਜਪਾ ਨੂੰ ਹੋਰ ਮਜ਼ਬੂਤ ਕੀਤਾ ਜਾਵੇਗਾ ਅਤੇ ਮਜ਼ਬੂਤੀ ਨਾਲ ਆਉਣ ਵਾਲੀਆਂ ਪੰਚਾਇਤੀ, ਨਗਰ ਕੌਂਸਲ ਅਤੇ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਲੜੀ ਜਾਵੇਗੀ।
नरेंद्र दामोदर दास मोदी ईश्वर की शपथ लेता हूं कि जो विषय संघ के प्रधानमंत्री के रूप में मेरे विचार के लिए लाया जाएगा अथवा मुझे ज्ञात होगा, उसे किसी व्यक्ति या व्यक्तियों को तब के सिवाय जबकि प्रधानमंत्री के रूप में अपने कर्तव्यों के सम्यक
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਲਗਾਤਾਰ ਤੀਸਰੀ ਵਾਰ ਜਿਹੜੀ ਅੱਜ ਪ੍ਰਧਾਨ ਮੰਤਰੀ ਦੀ ਸਹੁੰ ਚੁੱਕਣ ਜਾ ਰਹੇ। ਹਲਕਾ ਫਤਿਹਗੜ੍ਹ ਚੂੜੀਆਂ ਦੇ ਅਧੀਨ ਪੈਂਦੇ ਪਿੰਡ ਦਾਦੂਜੋਧ ਵਿਖੇ ਜੋ ਪ੍ਰੋਜੈਕਟਰ ਉੱਪਰ ਜੋ ਸਹੁੰ ਚੁੱਕ ਸਮਾਗਮ ਲਾਈਵ ਦਿਖਾਇਆ ਜਾ ਰਿਹਾ। ਰਵੀਕਰਨ ਸਿੰਘ ਕਾਹਲੋਂ ਵੱਲੋਂ ਜੋ ਪ੍ਰੋਜੈਕਟਰ ਲਗਾ ਕੇ ਸਾਰੇ ਹਲਕਾ ਦੇ ਜਿਹੜੇ ਵਰਕਰ ਨੇ ਭਾਜਪਾ ਦੇ, ਉਹਨਾਂ ਨੂੰ ਜਿਹੜਾ ਪ੍ਰੋਜੈਕਟਰ ਉੱਪਰ ਸਹੁੰ ਚੁੱਕ ਸਮਾਗਮ ਵਿਖਾਇਆ ਜਾ ਰਿਹਾ ਅਤੇ ਵੱਡੀ ਗਿਣਤੀ ਵਿੱਚ ਇੱਥੇ ਤੁਹਾਨੂੰ ਦਿਖਾਉਂਦੇ ਆ ਕਿ ਭਾਜਪਾ ਦੇ ਜਿਹੜੇ ਵਰਕਰ ਨੇ ਉਹ ਪ੍ਰੋਜੈਕਟਰ ਉੱਪਰ ਜਿਹੜਾ ਲਾਈਵ ਸਹੁੰ ਚੁੱਕ ਸਮਾਗਮ ਆ ਉਹ ਦੇਖ ਰਹੇ ਨੇ। ਗੱਲਬਾਤ ਕਰਦੇ ਆ ਰਵੀਕਰਨ ਨਾਲ ਕਿ ਇਹ ਜੋ ਅੱਜ ਦਾ ਲਾਈਵ ਪ੍ਰੋਗਰਾਮ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ ਜੀ? ਪ੍ਰਧਾਨ ਮੰਤਰੀ ਦਾ ਜੋ ਲਗਾਤਾਰ ਤੀਸਰੀ ਵਾਰ ਅੱਜ ਸਹੁੰ ਚੁੱਕਣ ਜਾ ਰਹੇ ਆ, ਪ੍ਰੋਜੈਕਟਰ ਉੱਪਰ ਜਿਹੜੇ ਤੁਹਾਡੇ ਵਰਕਰ ਨੇ ਉਹਨਾਂ ਦਾ ਪ੍ਰੋਗਰਾਮ ਵਿਖਾਇਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ?
ਸਭ ਤੋਂ ਪਹਿਲਾਂ ਮੈਂ ਸਾਰੇ ਭਾਜਪਾ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਅੱਜ ਸ਼੍ਰੀ ਨਰਿੰਦਰ ਮੋਦੀ ਜੀ ਲਗਾਤਾਰ ਤੀਜੀ ਵਾਰੀ ਪ੍ਰਧਾਨ ਮੰਤਰੀ ਦੀ ਸਹੁੰ ਚੁੱਕਣ ਜਾ ਰਹੇ ਨੇ।
ਕੁੱਲ 72 ਦਾ ਅੰਕੜਾ ਹੈ ਪ੍ਰਧਾਨ ਮੰਤਰੀ ਔਰ 71 ਜਿਹੜੇ ਨੇ ਉਹਨਾਂ ਦੇ ਕੈਬਨਿਟ ਕੁਲੀਗ ਨੇ, ਕੈਬਨਿਟ ਮਿਨਿਸਟਰਸ ਨੇ, 5 ਮਿਨਿਸਟਰ ਆਫ ਸਟੇਟ ਦੇ ਵਿੱਚ ਇੰਡੀਪੈਂਡੈਂਟ ਚਾਰਜ ਨੇ ਔਰ 31 ਮਿਨਿਸਟਰ ਆਫ ਸਟੇਟ।
ਤੇ ਮੇਰਾ ਅੱਜ ਸਾਰੇ ਹਲਕਾ ਜਿਹੜਾ ਫਤਿਹਗੜ੍ਹ ਚੂੜੀਆਂ ਦੇ ਜਿਹੜੇ ਸਾਥੀ ਨੇ ਮੇਰੇ, ਅਸੀਂ ਕੱਲ੍ਹ ਫੈਸਲਾ ਕੀਤਾ ਸੀ ਕਿ ਅੱਜ ਸਾਰੇ ਪਿੰਡ ਇਕੱਠੇ ਹੋਵਾਂਗੇ ਤੇ ਜਿਵੇਂ ਹੀ ਸਹੁੰ ਚੁੱਕ ਸਮਾਗਮ ਸ਼ੁਰੂ ਹੋਊਗਾ ਤੇ ਸਾਰੇ ਅਸੀਂ ਵੱਡੀ ਸਕਰੀਨ ਤੇ ਵੇਖਾਂਗੇ, ਜਿਵੇਂ ਤੁਸੀਂ ਦੇਖ ਰਹੇ ਹੋ।
ਸੋ ਇਹ ਪੂਰਾ ਕੈਬਨਿਟ ਦਾ ਸਾਈਜ਼ ਹੈ। ਰਵੀਨਾ ਟੰਡਨ ਨਜ਼ਰ ਆ ਰਹੇ ਨੇ।
ਤੇ ਸਾਰੇ ਸਾਡੇ ਜਿਹੜੇ ਸੀਨੀਅਰ ਸਾਥੀ ਨੇ ਅੱਜ ਆਏ ਨੇ ਤੇ ਹੁਣ ਥੋੜ੍ਹੀ ਦੇਰ ਤੱਕ ਮੋਦੀ ਜੀ ਨੇ ਸਹੁੰ ਚੁੱਕਣੀ ਆ ਤੇ ਸਾਰਿਆਂ ਨੇ ਅਸੀਂ ਖੁਸ਼ੀ ਦਾ ਜਿਹੜਾ ਵਾ ਪ੍ਰਗਟਾਵਾ ਕਰਨਾ।
ਬਾਲੀਵੁੱਡ ਤੋਂ ਹੋਰ ਵੀ ਬਹੁਤ ਸਾਰੀਆਂ ਹਸਤੀਆਂ ਜਿਹੜੀਆਂ ਨੇ ਉਹ ਪਹੁੰਚ ਸ਼ਾਹਰੁਖ ਖਾਨ ਪਹੁੰਚੇ ਹੋਏ ਨੇ, ਅਕਸ਼ੇ ਕੁਮਾਰ ਪਹੁੰਚੇ ਹੋਏ ਨੇ, ਰਾਜਕੁਮਾਰ ਹਿਰਾਨੀ, ਵਿਕਰਾਂਤ ਮੈਸੀ।
ਤੇ ਅਸੀਂ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਪਾਰਟੀ ਤੇ ਮਿਹਰ ਭਰਿਆ ਹੱਥ ਰੱਖਿਆ ਤੇ ਸਾਨੂੰ ਪੂਰਨ ਆਸ ਆ ਕਿ ਮੋਦੀ ਜੀ ਆਉਣ ਵਾਲੀ ਜਿਹੜੀ ਸਰਕਾਰ ਆ ਉਹਨੂੰ ਵਧੀਆ ਤਰੀਕੇ ਨਾਲ ਚਲਾ ਕੇ ਤੇ ਸਾਰੇ ਸਰਬਪੱਖੀ ਵਿਕਾਸ ਕਰਾ ਕੇ ਭਾਰਤ ਨੂੰ ਤੀਜੇ ਨੰਬਰ ਤੇ ਲੈ ਕੇ ਜਾਣਗੇ।
ਰਵੀਕਰਨ ਜੀ, ਆਉਣ ਵਾਲੇ ਹੁਣ ਸਰਕਾਰ ਬਣ ਗਈ BJP ਦੀ, ਐਨਡੀਏ ਦੀ, ਹੁਣ ਆਉਣ ਵਾਲੇ ਤੁਹਾਡਾ ਹਲਕਾ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ ਕਿਸ ਤਰ੍ਹਾਂ ਦਾ ਭਾਜਪਾ ਨੂੰ ਮਜ਼ਬੂਤ ਕਰਨ ਲਈ ਜਿਹੜੇ ਕਦਮ ਹੋਣਗੇ, ਉਪਰਾਲੇ?
ਦੇਖੋ, ਅਸੀਂ ਪਿੰਡ ਪਿੰਡ ਜਾਵਾਂਗੇ, ਪਿੰਡ ਪਿੰਡ ਜਾ ਕੇ, ਗਲੀ ਗਲੀ ਜਾ ਕੇ ਸਾਰੇ ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੇ ਉਹਨਾਂ ਨੂੰ ਇਕੱਠਿਆਂ ਕਰਕੇ ਇੱਕ ਟੀਮ ਬਣਾ ਕੇ ਤੇ ਇੱਕ ਵਧੀਆ ਸੰਗਠਨ ਬਣਾ ਕੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਤੇ ਡੇਰਾ ਬਾਬਾ ਨਾਨਕ ਦੇ ਵਿੱਚੋਂ ਜਿਹੜੀ 27 ਦੀ ਇਲੈਕਸ਼ਨ ਆ ਉਹਦੇ ਵਾਸਤੇ ਤਿਆਰੀ, ਉਸ ਤੋਂ ਪਹਿਲਾਂ ਜਿਹੜੀ ਸਰਪੰਚੀ ਤੇ ਨਗਰ ਕੌਂਸਲ ਦੀ ਜਿਹੜੀ ਇਲੈਕਸ਼ਨ ਹੋਣੀ ਆ ਉਹਨੂੰ ਤਗੜਿਆਂ ਹੋ ਕੇ ਸਾਰੇ ਲੜਾਂਗੇ ਤੇ ਆਪਣੀ ਸਾਡੀ ਸਾਰਾ ਜਿਹੜਾ ਸਿਸਟਮ ਨੂੰ ਵਧੀਆ ਬਣਾ ਕੇ ਤਾਂ ਕਿ ਕੋਈ ਵੀ ਕਿਸੇ ਵਰਕਰ ਨੂੰ ਕੋਈ ਮੁਸ਼ਕਲ ਆਉਂਦੀ ਹੋਊਗੀ ਉਹਦੇ ਨਾਲ ਪਹਿਲਾਂ ਵੀ ਮੈਂ ਖੜਦਾ ਰਿਹਾ ਵਾਂ ਤੇ ਹੁਣ ਵੀ ਇਹੋ ਹੀ ਵਿਸ਼ਵਾਸ ਦਵਾਉਣਾ ਸਾਰੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ, ਕੋਈ ਹੁਕਮ ਹੋਵੇ 24 ਘੰਟੇ ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ।
लोकतंत्र की अगर बात करें तो बाबा साहब अंबेडकर ने कहा था कि लोकतंत्र का अर्थ और समाज जीवन और ये लोकतंत्र का दुनिया के सबसे बड़े के 7 चरणों में चुनाव हुए और उन चुनावों में जिस ढंग से देशवासियों ने दिलचस्पी जताई, दिखाई और प्रचंड गर्मी के बीच भी संयुक्त
ਜਦੋਂ ਮਰਜ਼ੀ ਟੈਲੀਫੋਨ ਕਰੋ, ਮੇਰਾ ਟੈਲੀਫੋਨ ਖੁੱਲ੍ਹਾ ਵਾ, ਮੈਂ ਉਹਨਾਂ ਦੀ ਸੇਵਾ ਦੇ ਵਿੱਚ ਦਿਨ ਰਾਤ ਹਾਜ਼ਰ ਹਾਂ।
ਜਿਮਨੀ ਚੋਣ ਵੀ ਆ ਗਈ ਡੇਰਾ ਬਾਬਾ ਨਾਨਕ ਦੀ ਜੀ, ਉੱਥੋਂ ਵੀ ਕਿਸ ਤਰ੍ਹਾਂ ਦੀ ਤਿਆਰੀ ਜਾਂ ਉਮੀਦਵਾਰ ਨੂੰ ਲੈ ਕੇ ਵੀ BJP ਵੱਲੋਂ?
आपको अपनी चुनने का
ਇਹ ਹਾਈ ਕਮਾਂਡ ਨੇ ਫੈਸਲਾ ਕਰਨਾ ਹੈ। ਹਾਈ ਕਮਾਂਡ ਜਿਹਨੂੰ ਵੀ ਹੁਕਮ ਲਾਏਗੀ, ਜਿਹਦੀ ਡਿਊਟੀ ਲਾਏਗੀ, ਉਹ ਤਗੜਾ ਹੋ ਕੇ ਇਲੈਕਸ਼ਨ ਲੜਾਂਗੇ ਤੇ ਚੰਗੇ ਨਤੀਜੇ ਜਿਹੜੇ ਆ ਉਹ ਆਉਣਗੇ, ਕਿਉਂਕਿ ਹੁਣ ਪ੍ਰਧਾਨ ਮੰਤਰੀ ਸਾਡੀ ਸਰਕਾਰ ਕੇਂਦਰ ਦੇ ਵਿੱਚ ਤੀਜੀ ਵਾਰੀ ਬਣ ਗਈ ਆ ਤੇ ਉਹਦੇ ਜਿਹੜੇ ਕੰਮ ਨੇ ਅਸੀਂ ਉਹਨਾਂ ਦੇ ਕੰਮਾਂ ਦਾ ਹਵਾਲਾ ਦੇ ਕੇ ਤੇ ਜਿਹੜੇ ਅਸੀਂ ਕੰਮ ਕਰਨੇ ਨੇ ਉਹਨਾਂ ਦੀ ਗੱਲ ਕਰਕੇ ਇਹ ਇਲੈਕਸ਼ਨ ਲੜਾਂਗੇ ਸਰ।
हमेशा याद रखूंगा संसद ने कुछ है, सत्ता की शक्ति है वो जनता के नेतृत्व, जनता इसीलिए प्रतिनिधित्व चुनती है। आज उन्हीं चुने हुए
ਅੱਜ ਬਾਬਾ ਜੀ, ਕਿਸ ਤਰ੍ਹਾਂ ਦਾ ਅੱਜ ਮਾਹੌਲ ਹੈ, ਕਿਸ ਤਰ੍ਹਾਂ ਦੀ ਖੁਸ਼ੀ ਹੈ ਜੀ? ਪ੍ਰਧਾਨ ਮੰਤਰੀ ਲਗਾਤਾਰ ਤੀਸਰੀ ਵਾਰ ਸਹੁੰ ਚੁੱਕਣ ਜਾ ਰਹੇ, ਤੁਸੀਂ ਪ੍ਰੋਜੈਕਟਰ ਉੱਪਰ ਇਹਦੇ ਦਾਦੂਜੋਧ ਸਾਰੇ ਵਰਕਰਾਂ ਨੂੰ ਲਾਈਵ ਦਿਖਾ ਰਹੇ ਹੋ।
निर्वाचित
ਇਹ ਰਵੀਕਰਨ ਸਿੰਘ ਹੋਣਾ ਨੇ ਸਾਰਾ ਪ੍ਰੋਗਰਾਮ ਅੱਜ ਅਰੇਂਜ ਕੀਤਾ, ਜਿਹਦੇ 'ਚ ਲੋਕਾਂ 'ਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ।
ਪਹੁੰਚ ਰਹੇ ਨੇ, ਕਾਫਿਲਾ ਨਜ਼ਰ ਆ ਰਿਹਾ ਹੈ।
ਲੋਕ ਖੁਸ਼ ਨੇ ਵੀ ਤੀਜੀ ਵਾਰੀ ਮੋਦੀ ਜੀ ਪ੍ਰਧਾਨ ਮੰਤਰੀ ਬਣ ਰਹੇ ਨੇ।
1-2 ਮਿੰਟ ਦੇ ਵਿੱਚ ਉਹਨਾਂ ਨੇ ਸਹੁੰ ਚੁੱਕ ਸਮਾਰੋਹ ਵਾਲੀ ਜਗ੍ਹਾ ਤੇ ਪਹੁੰਚ ਜਾਣਾ ਹੈ। ਪ੍ਰਧਾਨ ਮੰਤਰੀ ਦਾ ਕਾਫਿਲਾ ਹੁੰਦਾ ਹੈ।
ਉਹਨਾਂ ਦੀ ਨਾਲ ਅੱਜ ਕੈਬਨਿਟ ਸਹੁੰ ਚੁੱਕਣ ਜਾ ਰਹੀ ਆ। ਸਾਰੇ ਲੋਕ ਅੱਜ ਰਵੀਕਰਨ ਨੂੰ ਵਧਾਈਆਂ ਦੇਣ ਲਈ ਇੱਥੇ ਇਕੱਤਰ ਹੋਏ ਨੇ। ਅਸੀਂ ਵੀ ਡੇਰਾ ਬਾਬਾ ਨਾਨਕ ਤੋਂ ਸਪੈਸ਼ਲ ਤੌਰ ਤੇ ਵਧਾਈ ਦੇਣ ਲਈ ਇੱਥੇ ਰਵੀਕਰਨ ਕੋਲ ਪਹੁੰਚੇ ਆ ਤੇ ਆਸ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਲਾਕੇ ਦੇ ਵਿੱਚ ਰਵੀਕਰਨ ਦੀ ਅਗਵਾਈ 'ਚ ਭਾਜਪਾ ਜਿਹੜੀ ਆ ਚੜ੍ਹਤ ਕਰੇਗੀ।
ਉਹ ਫੜ ਤੀਸਰੀ ਵਾਰ।
ਨਰਿੰਦਰ ਮੋਦੀ ਅਗਵਾਈ ਕਰਨ ਜਾ ਰਹੇ ਨੇ ਪ੍ਰਧਾਨ ਮੰਤਰੀ ਦੇ ਤੌਰ ਤੇ।
ਹਾਂਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਪਹਿਲੋਂ ਜੀ, ਇਹ ਮੋਦੀ ਸਾਹਿਬ ਸਹੁੰ ਚੁੱਕ ਰਹੇ ਨੇ ਤੀਸਰੀ ਵਾਰ।
ਸੋ ਹੈਟ੍ਰਿਕ ਲਗਾਈ ਗਈ ਹੈ BJP ਵੱਲੋਂ ਤੀਸਰੀ ਵਾਰ ਲਗਾਤਾਰ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਸਾਰੇ ਨੇਸ਼ਨ ਨੂੰ।
ਪੰਡਿਤ ਜਵਾਹਰ ਲਾਲ ਨਹਿਰੂ ਤੋਂ ਬਾਅਦ ਨਰਿੰਦਰ ਮੋਦੀ ਐਸੇ ਪ੍ਰਾਈਮ ਮਿਨਿਸਟਰ ਨੇ ਜਿਹੜੇ ਤੀਸਰੀ ਵਾਰ ਲਗਾਤਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ।
ਇੱਕ ਥਰਡ ਟਾਈਮ, ਇਹ ਇੰਡੀਆ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕੋਈ ਜਿਹੜਾ ਆਪਣਾ ਪੀਐਮ ਆ ਥਰਡ ਟਾਈਮ ਰਿਪੀਟ ਹੋ ਗਿਆ ਹੋਵੇ।
ਸੋ ਪਹੁੰਚ ਚੁੱਕੇ ਨੇ ਸਹੁੰ ਚੁੱਕ ਸਮਾਗਮ ਵਾਲੀ ਜਗ੍ਹਾ ਤੇ।
ਇਹ ਉਹਨਾਂ ਦੇ ਸੋਚ ਇੰਡੀਆ ਦੀ ਡਿਵੈਲਪਮੈਂਟ ਨੂੰ ਲੈ ਕੇ, ਜਿਹੜੇ ਵੱਖਰੇ ਵੱਖਰੇ ਪ੍ਰੋਜੈਕਟ ਸੀ, ਮੇਕ ਇਨ ਇੰਡੀਆ ਹੋ ਗਿਆ, ਜਿਹਦੇ ਵਿੱਚ ਹੋਰ ਕਈ ਵਿਕਾਸ ਹੋ ਗਏ, ਉਹਦੇ ਕਰਕੇ ਲੋਕਾਂ ਨੇ ਫਤਵਾ ਦਿੱਤਾ ਆ।
ਉਹਨਾਂ ਦਾ ਕਾਫਲਾ, ਉਹਨਾਂ ਦੇ ਕਾਨਵੋਏ ਨਜ਼ਰ ਆ ਰਹੀ ਹੈ ਔਰ ਕੁਝ ਮਿੰਟ ਦੇ ਵਿੱਚ ਪ੍ਰਧਾਨ ਮੰਤਰੀ ਸਮਾਗਮ ਵਾਲੇ ਸਟੇਜ ਤੇ ਨਜ਼ਰ ਆਉਣਗੇ।
ਉਹਨਾਂ ਨੂੰ ਤੀਜੀ ਵਾਰ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਕੇ ਦੇਸ਼ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਆ।
ਸੋ ਤਸਵੀਰਾਂ ਲਾਈਵ ਜਿਹੜੀਆਂ ਨੇ ਰਾਸ਼ਟਰਪਤੀ ਭਵਨ ਤੋਂ, ਦੇਸ਼ ਦੇ ਸਭ ਤੋਂ ਵੱਡੇ ਲੋਕਤੰਤਰ ਦੀ ਸਰਕਾਰ ਦਾ ਹੋ ਰਿਹਾ ਹੈ।
ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਵਾਸਤੇ ਵੀ ਕੋਈ ਅੱਗੇ ਵਧਾਂ ਵਾਧੂ ਫੈਸਲੇ ਲੈਣ, ਜਿਹਦੇ ਵਿੱਚ ਬਾਰਡਰ ਓਪਨ ਕਰਨ ਦੀ ਗੱਲ ਹੋਏ, ਇੱਦਾਂ ਦੇ ਕਈ ਫੈਸਲੇ ਲੈਣ ਤੇ ਪੰਜਾਬ ਦੇ ਵਿੱਚ ਵੀ ਆਉਣ ਵਾਲੇ 2027 ਦੇ ਵਿੱਚ ਪੰਜਾਬ ਵੀ ਉਹਨਾਂ ਨੂੰ ਫਤਵਾ ਦੇ ਕੇ ਇੱਕ ਵਾਰੀ ਸੀਐਮ।
ਵੱਖ ਦੇਸ਼ਾਂ ਦੇ ਨੁਮਾਇੰਦੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਸੋ ਸੱਦਾ ਦਿੱਤਾ ਗਿਆ ਹੈ ਧਾਰਮਿਕ ਸ਼ਖਸੀਅਤਾਂ ਹੋਣ, ਰਹਿਨੁਮਾ ਦੀਆਂ ਸ਼ਖਸੀਅਤਾਂ ਹੋਣ, ਸਾਰਿਆਂ ਨੂੰ ਬਹੁਤ ਸਾਰੇ ਮਹਿਮਾਨ ਪਹੁੰਚੇ ਹੋਏ ਨੇ।
ਹਾਂਜੀ, ਅੱਜ ਪ੍ਰਧਾਨ ਮੰਤਰੀ ਲਗਾਤਾਰ ਤੀਸਰੀ ਵਾਰ ਸਹੁੰ ਚੁੱਕਣ ਜਾ ਰਹੇ ਜੀ। ਦਾਦੂਜੋਧ ਵਿਖੇ ਵੱਡੀ ਗਿਣਤੀ 'ਚ ਭਾਜਪਾ ਵਰਕਰ ਜਿਹੜਾ ਲਾਈਵ ਪ੍ਰੋਗਰਾਮ ਪ੍ਰੋਜੈਕਟਰ ਤੇ ਦੇਖ ਰਹੇ, ਕਿਸ ਤਰ੍ਹਾਂ ਦੇਖਦੇ ਹੋ ਜੀ?
ਬਹੁਤ ਵਧੀਆ ਜੀ। ਤੀਸਰੀ ਵਾਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿਹੜੇ ਨੇ ਉਹ ਸਰਕਾਰ ਬਣਾਉਣ ਜਾ ਰਹੇ ਨੇ। ਦੇਸ਼ ਭਰ ਦੇ ਵਿੱਚ ਬੜੀ ਜ਼ਿਆਦਾ ਖੁਸ਼ੀ ਹੈ। ਵਿਦੇਸ਼ਾਂ ਤੋਂ ਵੀ ਲੋਕ ਜਿਹੜੇ ਨੇ ਉਹ ਜਿਹੜੇ ਰਾਸ਼ਟਰ ਅਧਿਅਕਸ਼ ਆਏ ਨੇ ਤੇ ਸਾਰਾ ਦੇਸ਼ ਜਿਹੜਾ ਉਹ ਜਸ਼ਨ ਮਨਾ ਰਿਹਾ ਹੈ ਖੁਸ਼ੀਆਂ ਦੇ।
ਦਾਦੂਜੋਧ ਵਿਖੇ ਵੀ ਅਸੀਂ ਦੇਖ ਰਹੇ ਹਾਂ ਕਿ ਵੱਡੀ ਗਿਣਤੀ ਵਿੱਚ ਜਿਹੜਾ ਵਰਕਰ ਜਿਹੜੇ ਨੇ ਰਵੀਕਰਨ ਦੇ ਅਗਵਾਈ ਜਿਹੜੇ ਇਕੱਠੇ ਹੋਏ ਆ, ਸਾਰਾ ਲਾਈਵ ਦੇਖ ਰਹੇ।
ਬਹੁਤ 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 ਵੱਡੀ ਗਿਣਤੀ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਸਾਰੇ ਜਿਹੜੇ ਨੇ ਇਕੱਠੇ ਹੋ ਰਹੇ ਨੇ। ਜਗ੍ਹਾ ਜਗ੍ਹਾ ਦੇ ਉੱਤੇ ਇਸ ਗੱਲ ਦੇ ਸੰਮੇਲਨ ਹੋ ਰਹੇ ਨੇ ਜੀ, ਜਗ੍ਹਾ ਜਗ੍ਹਾ ਦੇ ਉੱਤੇ। ਅੱਜ ਦੇਸ਼ ਦੇ ਕੋਨੇ-ਕੋਨੇ ਦੇ ਉੱਤੇ ਜਿਹੜੀ ਹੈ ਉਹ ਵਧਾਈ ਹੋ ਰਹੀ ਹੈ, ਲੱਡੂ ਵੰਡੇ ਜਾ ਰਹੇ ਨੇ, ਆਤਿਸ਼ਬਾਜ਼ੀ ਚੱਲ ਰਹੀ ਹੈ।
ਤੁਸੀਂ ਦੇਖ ਸਕਦੇ ਹੋ ਜੀ, ਦਾਦੂਜੋਧ ਵਿਖੇ ਰਵੀਕਰਨ ਸਿੰਘ ਕਾਹਲੋਂ ਦੀ ਅਗਵਾਈ ਭਾਜਪਾ ਵਰਕਰ ਜਿਹੜੇ ਦੇਖੋ ਵੱਡੀ ਗਿਣਤੀ ਵਿੱਚ ਜਿਹੜੇ ਇਕੱਠੇ ਹੋ ਕੇ ਪ੍ਰਧਾਨ ਮੰਤਰੀ ਦੀ ਸਹੁੰ ਚੁੱਕ ਸਮਾਗਮ ਜਿਹੜਾ ਲਾਈਵ ਦੇਖ ਰਹੇ ਆ ਅਤੇ ਉਹਨਾਂ ਵੱਲੋਂ ਇਹ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਕਿ ਅੱਜ ਪ੍ਰਧਾਨ ਮੰਤਰੀ ਜਿਹੜੇ ਨੇ ਲਗਾਤਾਰ ਤੀਸਰੀ ਵਾਰ ਜਿਹੜੇ ਸਹੁੰ ਚੁੱਕ ਰਹੇ। ਮੇਰੇ ਨਾਲ Epunjab TV team Fatehgarh Churian.